ਰੌਂਗਟੇ ਖੜੇ ਕਰ ਦੇਵੇਗੀ ਇਹ ਸੀਸੀਟੀਵੀ ਵੀਡੀਓ। ਇੱਕ ਲੁਟੇਰਾ ਅ, ਚਿੱਟੇ ਦਿਨ ਯਾਨੀ ਕਿ ਦੁਪਹਿਰ ਸਾਢੇ ਬਾਰਾਂ ਵਜੇ ਇੱਕ ਘਰ ਦੇ ਵਿੱਚ ਦਾਖਲ ਹੁੰਦਾ ਹੈ ਲੁੱਟ ਦੀ ਨੀਅਤ ਦੇ ਨਾਲ। ਜੀ ਹਾਂ, ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਣ ਦੀ ਨੀਅਤ ਦੇ ਨਾਲ ਘਰ ਦੇ ਵਿੱਚ ਦਾਖਲ ਹੁੰਦਾ ਹੈ। ਘਰ ਦੇ ਵਿੱਚ ਦੱਸਿਆ ਜਾ ਰਿਹਾ ਕਿ ਬਜ਼ੁਰਗ ਮਹਿਲਾ ਹੁੰਦੀ ਹੈ ਔਰ ਇਹ ਲੁਟੇਰੇ ਦੇ ਕੋਲ ਨੁਕੀਲਾ ਹਥਿਆਰ ਸੀ, ਯਾਨੀ ਕਿ ਦਾਤਰ ਸੀਗਾ। ਜਦੋਂ ਘਰ ਦੇ ਵਿੱਚ ਐਂਟਰ ਕੀਤਾ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਣ ਦੇ ਵਾਸਤੇ, ਤਾਂ ਜਿਹੜੀ ਮਹਿਲਾਵਾਂ ਸੀਗੀਆਂ ਘਰ ਦੇ ਵਿੱਚ, ਬਜ਼ੁਰਗ ਮਹਿਲਾਵਾਂ, ਅ, ਪੈਂਹਠ ਸਾਲ ਦੀ ਬਜ਼ੁਰਗ ਮਹਿਲਾ ਨੇ ਦੱਸਿਆ ਕਿ ਜਦੋਂ ਇਹ ਲੁਟੇਰਾ ਘਰ ਦੇ ਵਿੱਚ ਦਾਖਲ ਹੋਇਆ ਤਾਂ ਉਸਨੇ ਰੌਲਾ ਪਾਉਣਾ, ਉੱਚੀ ਉੱਚੀ ਚੀਖਣਾ, ਰੌਲਾ ਪਾਉਣਾ ਸ਼ੁਰੂ ਕਰ ਦਿੱਤਾ, ਜਿਸ ਤੋਂ ਬਾਅਦ ਇਹ ਲੁਟੇਰਾ ਜਿਹੜਾ ਆ ਉਹ ਬਿਨਾਂ ਇਸ ਵਾਰਦਾਤ ਨੂੰ ਅੰਜਾਮ ਦਿੱਤੇ ਬਾਹਰ ਵੱਲ ਭੱਜਦਾ ਹੈ। ਹਾਲਾਂਕਿ ਉਸ ਮਹਿਲਾ ਨੇ ਅ, ਜ਼ਰੂਰ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਉਹਦੇ ਹੱਥ ਦੇ ਵਿੱਚ ਤੇਜ਼ ਧਾਰ ਹਥਿਆਰ ਸੀ। ਜਾਂਦਾ ਜਾਂਦਾ ਵੀ ਬਜ਼ੁਰਗ ਮਹਿਲਾ ਦੇ ਉੱਪਰ ਅ, ਤੇਜ਼ ਧਾਰ ਹਥਿਆਰ ਦੇ ਨਾਲ ਵਾਰ ਕਰ ਜਾਂਦਾ ਹੈ, ਜਿਸ ਤੋਂ ਬਾਅਦ ਮਹਿਲਾ ਦੇ ਹੱਥ ਦੇ ਉੱਪਰ ਸੱਟ ਲੱਗੀ ਹੈ। ਤਾਂ ਇਹ ਤਸਵੀਰ ਦੇਖ ਸਕਦੇ ਹੋ, ਸੀਸੀਟੀਵੀ ਤਸਵੀਰਾਂ ਦੇ ਵਿੱਚ ਮੌਕੇ ਦੀ ਘਟਨਾ ਕੈਦ ਹੋਈ ਹੈ ਜਲੰਧਰ ਦੇ ਇੱਕ ਪੋਰਸ਼ ਇਲਾਕੇ ਦੀ। ਸ਼੍ਰੀ ਗੁਰੂ ਗੋਬਿੰਦ ਸਿੰਘ ਐਵੀਨਿਊ ਦੀ ਇਹ ਵੀਡੀਓ ਦੱਸੀ ਜਾ ਰਹੀ ਹੈ, ਸੀਸੀਟੀਵੀ ਹੈ, ਜਿੱਥੇ ਚਿੱਟੇ ਦਿਨ ਸਾਢੇ ਬਾਰਾਂ ਵਜੇ ਦੇ ਕਰੀਬ ਇਹ ਪੋਰਸ਼ ਇਲਾਕਾ ਹੈ, ਆ, ਬੜਾ ਰਿਹਾਇਸ਼ੀ ਇਲਾਕਾ ਹੈ।